Hello todaypunjabweather aajdamausam ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਅੱਜ ਪੰਜਾਬ ਦੇ ਮੌਸਮ ਦੇ ਬਾਰੇ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ। ਪੰਜਾਬ ਦੇ ਉੱਤਰੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬੱਦਲਵਾਈ ਆ ਉਹ ਬਣੀ ਹੋਈ ਆ, ਜਿਵੇਂ ਕਿ ਹੋ ਗਈ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਫਰੀਦਕੋਟ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬੱਦਲਵਾਈ ਬਣੀ ਹੋਈ ਆ, ਇਹ ਬੱਦਲਵਾਈ ਜਿਹੜੀ ਆ ਜ਼ਿਆਦਾ ਇਹਨਾਂ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਨਹੀਂ ਕਰੇਗੀ। ਮੀਂਹ ਦੀ ਜਿਹੜੀ ਗਤੀਵਿਧੀਆਂ ਉਹ ਨਹੀਂ ਬਣੀਆਂ ਰਹਿਣਗੀਆਂ। ਹੱਦ ਬਸ ਇਹ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਧੁੱਪ ਆ ਆਪਾਂ ਨੂੰ ਥੋੜ੍ਹੀ ਲੇਟ ਦੇਖਣ ਨੂੰ ਮਿਲ ਸਕਦੀ ਆ। ਅਤੇ ਗੱਲ ਕੀਤੀ ਜਾਵੇ ਬਾਕੀ ਜ਼ਿਲ੍ਹਿਆਂ ਦੇ ਵਿੱਚ, ਬਾਕੀ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਧੁੱਪ ਜਿਹੜੀ ਆ ਉਹ ਦੇਖਣ ਨੂੰ ਮਿਲੇਗੀ। ਮੌਸਮ ਅੱਜ ਬਾਕੀ ਸਾਫ਼ ਹੀ ਰਹੇਗਾ। ਦੋ ਤਿੰਨ ਘੰਟਿਆਂ ਤੋਂ ਬਾਅਦ ਜ਼ਿਆਦਾ ਬੱਦਲਵਾਈ ਸਾਫ਼ ਹੋ ਜਾਵੇਗੀ। ਟੈਂਪਰੇਚਰ ਦੀ ਗੱਲ ਕੀਤੀ ਜਾਵੇ, ਟੈਂਪਰੇਚਰ ਅੱਜ ਜਿਹੜਾ ਇੱਕੀ ਡਿਗਰੀ ਤੋਂ ਲੈ ਕੇ ਅੱਠ ਡਿਗਰੀ ਤੱਕ ਦਾ ਹੀ ਰਹੇਗਾ। ਹਵਾਵਾਂ ਵੀ ਸੀਮਤ ਹੀ ਨੇ। ਹਵਾਵਾਂ ਦੀ ਗੱਲ ਕੀਤੀ ਜਾਵੇ, ਹਵਾਵਾਂ ਜਿਹੜੀਆਂ ਨੇ ਅੱਜ ਗਿਆਰਾਂ ਦੀ ਸਪੀਡ ਤੋਂ ਲੈ ਕੇ ਦਸ ਦੀ ਸਪੀਡ ਤੱਕ ਚੱਲਣਗੀਆਂ। ਰਾਤ ਨੂੰ ਹਵਾਵਾਂ ਜਿਹੜੀਆਂ ਨੇ ਤੇਜ਼ ਚੱਲ ਰਹੀਆਂ ਸੀ। ਹਵਾਵਾਂ ਉੱਤਰੀ ਅਤੇ ਦੱਖਣੀ ਦਿਸ਼ਾ ਤੋਂ ਹੀ ਚੱਲਣਗੀਆਂ। ਅਤੇ ਗੱਲ ਕੀਤੀ ਜਾਵੇ ਆਉਣ ਵਾਲੇ ਮੌਸਮ ਦੀ, ਆਉਣ ਵਾਲੇ ਦਿਨਾਂ ਵਿੱਚ ਜਿਹੜਾ ਮੌਸਮ ਆ ਫਿਲਹਾਲ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲੇਗਾ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।